ਚੜ੍ਹਦੀਆਂ ਕਲਾ ਚ ਰੱਖੇ ਦਰਬਾਰ ਹਜ਼ਰਤ ਸਰਕਾਰ ਮਹਿਰੀ ਸ਼ਾਹ ਜੀ, ਕਿਉਂਕਿ ਕਿਸੇ ਸ਼ਾਇਰ ਨੇ ਬੜਾ ਅੱਛਾ ਲਿਖਿਆ ਹੈ, ਇਮਾਮ ਦੀ ਸਿਫਤ ਵਿੱਚ ਇੱਕ ਭੋਲੀ ਨਸਲ ਨਹੀਂ ਦੇਖੀ ਕਿਧਰੇ ਕਬੂਤਰ।
ਨੂੰ ਕਰੇ ਰੱਬੀ ਨੂੰ ਕਰੇ ਚਿੜੀਆਂ ਵਿੱਚ ਵੜਿਆ ਈ ਓਏ, ਉਹ ਦਰ ਚਿੜੀਆਂ ਦਾ ਵਾਜਾਂ ਨਾਲ ਲੜਿਆ ਈ ਓਏ।
ਸੁੱਖੀ ਸਾਂਦੀ ਘਰ ਨੂੰ ਆਵੀਂ, ਸੁੱਖੀ ਸਾਂਦੀ ਘਰ ਨੂੰ ਆਵੀਂ, ਮੰਗਦੀ ਆਂ ਸੁੱਖ ਤੇਰੀ ਵੇ। ਮੰਗੀ ਹੰਸ ਸ਼ਾਹ ਕੋਟੀ ਆ ਜਾ, ਲਾਵੀਂ ਨਾ ਹੁਣ ਦੇਰੀ ਵੇ। ਮੰਗੀ ਹੰਸ ਸ਼ਾਹ ਕੋਟੀ ਆ ਜਾ, ਲਾਵੀਂ ਨਾ ਹੁਣ ਦੇਰੀ ਵੇ। ਕਿੱਥੋਂ ਕਿੱਥੋਂ ਘੁੰਮ ਕੇ ਆਇਆ, ਕਿੱਥੋਂ ਕਿੱਥੋਂ ਘੁੰਮ ਕੇ ਆਇਆ, ਸਾਰੀ ਗੱਲ ਸੁਣਾਵੀਂ। ਪੀਰਾਂ ਨੇ ਦਿੱਤੀ ਗੱਡੀ ਵੇ, ਇਹਨੂੰ ਪਿਆਰ ਦੇ ਨਾਲ ਚਲਾਵੀਂ। ਬਾਬੇ ਨੇ ਦਿੱਤੀ ਗੱਡੀ ਵੇ, ਇਹਨੂੰ ਪਿਆਰ ਦੇ ਨਾਲ ਚਲਾਵੀਂ। ਪੀਰਾਂ ਨੇ ਦਿੱਤੀ ਗੱਡੀ ਵੇ, ਜਰਾ ਪਿਆਰ ਦੇ ਨਾਲ ਚਲਾਵੀਂ।
ਨੀ ਗੇੜਾ ਮੇਰਾ ਬੁੱਕ ਹੋ ਗਿਆ, ਹਾਏ ਦਿੱਲੀਓਂ ਬੰਬੇ ਜਾਊਂਗਾ। ਫਿਕਰ ਕਰੀ ਨਾ ਮੋਟੋ ਨੀ ਮੈਂ ਮੋਟੇ ਨੋਟ ਕਮਾਊਂਗਾ। ਫਿਕਰ ਕਰੀ ਨਾ ਮੋਟੋ ਨੀ ਮੈਂ ਮੋਟੇ ਨੋਟ ਕਮਾਊਂਗਾ। ਸਨੀ ਦਿਓਲ ਬੰਬੇ ਵਿੱਚ ਰਹਿੰਦਾ, ਉਹਨੂੰ ਵੀ ਮਿਲ ਕੇ ਆਵਾਂਗੇ। ਚੱਕ ਦਿਆਂਗੇ ਫੱਟੇ ਨੀ ਜਦ ਜੀਟੀ ਰੋਡ ਤੇ ਜਾਵਾਂਗੇ। ਚੱਕ ਦਿਆਂਗੇ ਫੱਟੇ ਨੀ ਜਦ ਜੀਟੀ ਰੋਡ ਤੇ ਜਾਵਾਂਗੇ।
ਵੇ ਮੰਗੀ ਹੰਸ ਸ਼ਾਹ ਕੋਟੀ ਆ ਜਾ, ਲਾਵੀਂ ਨਾ ਹੁਣ ਦੇਰੀ ਵੇ। ਕਿੱਥੋਂ ਕਿੱਥੋਂ ਘੁੰਮ ਕੇ ਆਇਆ, ਕਿੱਥੋਂ ਕਿੱਥੋਂ ਘੁੰਮ ਕੇ ਆਇਆ, ਸਾਰੀ ਗੱਲ ਸੁਣਾਵੀਂ ਵੇ। ਪੀਰਾਂ ਨੇ ਦਿੱਤੀ ਗੱਡੀ ਵੇ, ਇਹਨੂੰ ਪਿਆਰ ਦੇ ਨਾਲ ਚਲਾਵੀਂ ਵੇ। ਪੀਰਾਂ ਨੇ ਦਿੱਤੀ।
ਛੋਟੇ ਛੋਟੇ ਬੱਚੇ ਜਿਹੜੇ ਨਸ਼ਾ ਕਰਦੇ ਆ, ਇਹ ਨਸ਼ਿਆਂ ਦੇ ਖਿਲਾਫ ਗਾਣਾ ਮਾਤਾ ਜੀ, ਇਹ ਨਸ਼ਾ ਨਹੀਂ ਕਰਨਾ ਚਾਹੀਦਾ ਮਾੜਾ। ਸੋ ਦੱਸ ਦੇ ਮੈਡਮ ਕਿੱਦਾਂ ਕਿ ਨਸ਼ਾ ਨਹੀਂ ਕਰਨਾ ਚਾਹੀਦਾ।
ਸੰਦੇਸ਼ ਕੋਈ ਸੰਗਤਾਂ ਨੂੰ?
ਪੀਰ ਹੀ ਜਾਣਦਾ ਜੀ ਇਹ ਗੱਲ ਨੂੰ।
ਤੁਹਾਨੂੰ ਦਰਬਾਰ ਨਾਲ ਜੁੜਿਆ ਨੂੰ ਕਿੰਨਾ ਟਾਈਮ ਹੋ ਗਿਆ?
ਮੈਂ ਤਾਂ ਬਚਪਨ ਤੋਂ ਹੀ।
ਬਚਪਨ ਤੋਂ ਹੀ, ਠੀਕ ਹੈ, ਠੀਕ ਹੈ ਬਾਬਾ ਜੀ, ਸ਼ੁਕਰੀਆ। ਸਰਪੰਚ ਸਾਹਿਬ, ਕੀ ਨਾਮ ਹੈ?
ਬਲਕਾਰ ਸਿੰਘ ਮੇਰਾ ਨਾਂ, ਪਿੰਡ ਮੋਖੇ ਆ। ਹਾਂਜੀ, ਸੰਗਤ ਬਹੁਤ ਅ, ਦੂਰੋਂ ਦੂਰੋਂ ਆਉਂਦੀ ਹੈ ਸਾਡੇ ਦਰਬਾਰ ਦੇ ਉੱਤੇ। ਇਸ ਦਰਬਾਰ ਨੂੰ ਚੱਲਦਿਆਂ ਪੰਦਰਾਂ ਸਾਲ ਹੋ ਗਿਆ, ਪਰ ਇਹਨਾਂ ਦੀ ਮਾਨਤਾ ਬਹੁਤ ਪੁਰਾਣੀ ਆ। ਉਹਨਾਂ ਤੋਂ ਵੀ ਪਹਿਲਾਂ ਦੀ ਇੱਥੇ ਮਾਨਤਾ ਪ੍ਰਾਪਤ ਆ। ਪਹਿਲਾਂ ਨਿੱਕੀ ਜਿਹੀ ਝੌਂਪੜੀ ਹੁੰਦੀ ਸੀ, ਉਹ ਤੋਂ ਬਾਅਦ ਸੰਗਤ ਦੇ ਸਹਿਯੋਗ ਨਾਲ ਇੱਥੇ ਇਹ ਬਣਦੀ ਆ।
ਸਰਪੰਚ ਸਾਹਿਬ, ਇਹ ਜਿਹੜਾ ਮੇਲਾ ਆਉਂਦਾ, ਉਹਦੀ ਕੋਈ ਡੇਟ ਵੀ ਫਿਕਸ ਹੈ ਕਿ
ਨਹੀਂ?
ਪਹਿਲਾਂ ਤਾਂ ਕੁਛ ਨਹੀਂ, ਇੱਟਾਂ ਦੇ ਉੱਤੇ ਬਣਾਈ ਹੋਈ ਸੀ ਜਗ੍ਹਾ, ਇੱਟਾਂ ਦੀ ਜਗ੍ਹਾ ਹੀ ਮਾੜੀ ਜਿਹੀ ਹੁੰਦੀ ਸੀ ਬਸ।
ਇੱਟਾਂ ਉੱਤੇ ਹੁੰਦਾ ਸੀ।
ਕੀ ਇਤਿਹਾਸ ਕੀ ਇਸ ਮੇਲੇ ਦਾ?
ਕੱਤੇ ਮਹੀਨੇ ਦੇ ਪਹਿਲੇ ਵੀਰਵਾਰ ਇਹ ਮੇਲਾ ਹੁੰਦਾ ਹਰ ਸਾਲ, ਭਾਵੇਂ ਦੋ ਤਰੀਕ ਨੂੰ ਆ ਜਾਏ, ਭਾਵੇਂ ਚਾਰ ਨੂੰ ਆ ਜਾਏ।
ਇਹ ਦਰਬਾਰ ਦਾ ਕੀ ਇਤਿਹਾਸ ਹੈ?
ਇਹਨਾਂ ਦਾ ਇਤਿਹਾਸ ਬਜ਼ੁਰਗ ਜਾਣਦੇ, ਬਹੁਤ ਪੁਰਾਣਾ ਵਾ, ਇਹ ਮਾਨਤਾ ਬਹੁਤ ਵਾ। ਜੇ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ, ਉਹ ਸੁੱਖ ਲੈਂਦੇ ਲੂਣ ਤੇ ਤੇ ਝਾੜੂ ਸੁੱਖ ਲੈਂਦੇ ਆ ਤੇ ਉਹ ਠੀਕ ਹੋ ਜਾਂਦੇ ਆ।
ਸਰਪੰਚ ਸਾਹਿਬ, ਐਨ ਆਰ I ਵੀ
ਤੇ ਨਾਲ ਦੇ ਪਿੰਡਾਂ ਉੱਤੋਂ ਲੋਕ ਆਉਂਦੇ ਆ ਦੂਰੋਂ ਦੂਰੋਂ ਇੱਥੇ ਘੁੰਮਣ ਵੀ ਆਉਂਦੇ, ਹਰ ਵੀਰਵਾਰ ਇੱਥੇ ਆਉਂਦੇ ਆ ਲੋਕ, ਜਗ੍ਹਾ ਤੇ ਆਉਂਦੀ ਆ ਸੰਗਤ ਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ।
ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ ਐਨ ਆਰ I ਵੀ ਤਾਂ ਗ੍ਰਾਮ ਪੰਚਾਇਤ ਦਾ ਵੀ ਕਾਫੀ ਸਹਿਯੋਗ ਹੋਣਾ।
N R N R I ਵੀਰਾਂ ਦਾ ਬਹੁਤ ਸਹਿਯੋਗ ਆ। ਉਹਨਾਂ ਨੂੰ ਮਾੜਾ ਜਿਹਾ ਫੋਨ ਹੀ ਕਰੀਦਾ, ਕੋਈ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਰੁਪਈਆ ਇੱਥੋਂ ਤੱਕ ਭੇਜਦੇ ਆ। ਇਹਨਾਂ ਦਾ ਬੱਚਾ ਵੀ ਆ, ਉਹਨਾਂ ਦੇ ਪੈਸੇ ਵੀ ਆਏ ਆ ਬਾਹਰੋਂ। ਮੇਰਾ ਆਪਣਾ ਬੱਚਾ ਵੀ ਆ, ਉਹਨਾਂ ਨੇ ਵੀ ਭੇਜੇ ਆ।
ਜੀ।
ਹੋਰ ਜਿੰਨੇ ਪਿੰਡ ਦੀ ਸੰਗਤ ਆ, ਇੰਗਲੈਂਡ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ, ਦਸ ਵੀਹ ਪੰਜਾਹ ਹਜ਼ਾਰ ਰੁਪਈਆ ਆਉਂਦਾ।
ਜੇ ਆਪਾਂ ਗੱਲ ਕਰੀਏ ਜਿੱਦਾਂ ਮੇਲਾ ਚੱਲਦਾ, ਮੇਲੇ ਤੋਂ ਇਲਾਵਾ ਇੱਥੇ ਕੋਈ ਕਬੱਡੀ ਜਾਂ ਛਿੰਝ ਮੁਕਾਬਲਾ ਵੀ ਕਰਾਇਆ ਜਾਂਦਾ ਪਿੰਡ?
ਪਹਿਲਾਂ ਮੁਕਾਬਲੇ ਹੁੰਦੇ ਸੀ ਤੇ ਲੋਕੀ ਫਿਰ ਥੋੜ੍ਹਾ ਖਰਾਬ ਕਰਨ ਲੱਗ ਪਏ, ਸ਼ਰਾਬ ਸ਼ਰੂਬ ਪੀਣ ਲੱਗ ਪਏ। ਹੁਣ ਨੋਰਮਲ ਮੇਲਾ ਕਰਾਈਦਾ ਸੰਗਤ ਦੇ ਖਾਣ ਪੀਣ ਵਾਸਤੇ।
ਅੱਜ ਕੱਲ੍ਹ ਦੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ?
ਯੂਥ ਨੂੰ ਮੈਸੇਜ ਆ ਕਿ ਨਸ਼ਿਆਂ ਤੋਂ ਬ- ਬਚੋ, ਮੇਲਿਆਂ ਨਾਲ ਜੁੜੋ, ਖੇਡੋ ਮੱਲੋ, ਤੇ ਇਹ ਯੂਥ ਨੂੰ ਮੈਸੇਜ ਆ।
ਠੀਕ ਹੈ।
ਪੰਚਾਇਤ ਵੱਲੋਂ ਕੋਈ ਸਪੋਰਟਸ ਕਲੱਬ ਪਿੰਡ ਵਿੱਚ?
ਨਹੀਂ, ਪੰਚਾਇਤ ਕੋਈ ਸਪੋਰਟਸ ਕਲੱਬ ਨਹੀਂ ਗਾ। ਸਾਡੇ ਪਿੰਡ ਦੀ ਜ਼ਮੀਨ ਵੀ ਹੈ ਨਹੀਂ ਪੰਚਾਇਤ ਦੀ, ਤੇ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਇੰਨੀ ਖਾਸ ਅੱਜ ਤਾਈਂ। ਪਿੰਡ ਨੇ ਬਹੁਤ ਹੀ ਤਰੱਕੀ ਨਹੀਂ ਕੀਤੀ। ਤੇ ਹੁਣ ਸਾਡੇ ਐਮ ਐਲ ਏ ਇੰਦਰ ਪ੍ਰਤਾਪ ਸਿੰਘ ਰਾਣਾ ਵਾ, ਉਹਨਾਂ ਨੂੰ ਬੇਨਤੀ ਕਰਦੇ ਆ ਜੇ ਜਦੋਂ ਕਿਤੇ ਆਈ ਸਰਕਾਰ ਤੇ ਉਹ ਪਿੰਡ ਦਾ ਬਦਲਣਗੇ।
ਮੇਰਾ ਨਾਮ ਸੁਖਵਿੰਦਰ ਸਿੰਘ, ਕਿਹੜਾ ਪਿੰਡ ਹੈ ਜੀ? ਪਿੰਡ ਮੋਖੇ। ਠੀਕ ਹੈ ਜੀ। ਇਹ ਸਾਡੇ ਪਿੰਡ ਦਾ ਜੋ ਸਾਲਾਨਾ ਮੇਲਾ ਹਰ ਵਾਰ ਹੁੰਦਾ ਹੈ, ਯਾਨੀ ਕਿ ਆਪਣੇ ਆਪਣੇ ਐਨ ਆਰ ਆਈ ਬੰਦੇ, ਸਾਡੇ ਪਿੰਡ ਦੀ ਪੰਚਾਇਤ, ਸਾਰੇ ਯਾਨੀ ਕਿ ਸਾਰੇ ਯਾਨੀ ਕਿ ਸਾਰਾ ਕੁਝ ਹੋ ਰਿਹਾ ਜੀ। ਹੋਰ ਕੀ ਕੀ ਇੱਥੇ ਪ੍ਰਬੰਧ ਕੀਤੇ ਜਾਂਦੇ ਮੇਲੇ 'ਚ? ਮੇਲੇ ਦੇ ਜਿੱਦਾਂ ਲੰਗਰ, ਸਾਡਾ ਲੰਗਰ ਚੱਲਦਾ ਪਿਆ ਜੀ, ਚਾਹ ਪਕੌੜੇ ਦਾ ਲੰਗਰ, ਠੀਕ ਹੈ ਜੀ, ਆਪਣਾ ਦੂਸਰਾ ਦਾ ਰੋਟੀ ਦਾ ਲੰਗਰ, ਦੁੱਧ, ਕੌਫੀ, ਬਰਫੀ, ਜੋ ਵੀ ਸਾਡੇ ਕੋਲ ਜਾਣੀ ਕਿ ਜਿੰਨਾ ਹੁੰਦਾ ਵੱਧ ਤੋਂ ਵੱਧ ਕਰਦੇ ਹਾਂ ਜੀ। ਇਹ ਮੇਲਾ ਸਾਡਾ ਜੀ ਆਪਣਾ ਇੱਕ ਦਿਨ ਦਾ ਜੀ। ਸਾਡੇ ਜਿਹੜੇ ਐਨ ਆਰ ਆਈ ਭਰਾ ਆ ਭਰਾ ਵਾ ਤੇ ਆਪਣੇ ਗ੍ਰਾਮ ਪੰਚਾਇਤ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈਗਾ। ਸਾਡੇ ਸੱਜਣ ਮਿੱਤਰ ਹੋਰ ਵੀ ਹੈਗੇ ਆ, ਜਿਹੜੇ ਯਾਨੀ ਕਿ ਪਿੰਡ ਦੇ ਦੂਸਰੇ ਪਿੰਡਾਂ ਤੋਂ ਵੀ ਆਏ ਹੈਗੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਦੂਰ ਰਹੋ, ਆਪਣੇ ਮਾਂ ਪਿਓ ਦੀ ਸੇਵਾ ਕਰੋ ਤੇ ਜਿੰਨਾ ਤੁਹਾਡੇ ਕੋਲ ਕੰਮ ਕਾਰ ਆਉਂਦਾ ਉਹ ਕਰੋ।